ਸਰਦਾਰ ਅਵਤਾਰ ਸਿੰਘ ਜੀ, ਰੀਸੈਂਟਲੀ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਘਰੇ ਜਿਹੜੀ ਹੈ ਪੂਰੀ ਭਰਤੀ ਕਮੇਟੀ ਜਿਹੜੀ ਅੱਜ ਜਾ ਕੇ ਆਈ ਹੈ, ਕੀ ਕਹੋਗੇ ਉਸ ਤੇ?
ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਗਿਆ। ਸੋ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਨ ਨਾਲੋਂ ਸਾਨੂੰ ਲੱਗਦਾ ਆਪਣੀਆਂ ਪੰਥ ਦੀਆਂ ਧਿਰਾਂ ਨਾਲ ਸਮਝੌਤਾ ਕਰੋ।
ਮਤਲਬ ਉਹ ਸਾਰੀਆਂ ਧਿਰਾਂ ਜੇ ਇਕੱਠੀਆਂ ਹੋ ਜਾਣ ਤੇ ਕੁਛ ਨਾ ਕੁਛ ਹੋ ਸਕਦਾ ਜੀ।
ਹਾਂ ਬਿਲਕੁਲ ਬਿਲਕੁਲ, ਹਾਂਜੀ ਨਾ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਆਪਣਾ ਆਧਾਰ ਹੈਗਾ, ਜਿਹੜੀ ਸਿੱਖ ਨੌਜਵਾਨੀ ਆ ਉਹ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਆ ਜੁੜੀ ਹੋਈ ਹੈ, ਅੱਜ ਵੀ ਵੱਡੀ ਪੱਧਰ ਤੇ ਜੁੜੀ ਹੋਈ ਹੈ।
ਹੂੰ ਜੀ।
ਬੇਸ਼ੱਕ ਬਿਕਰਮ ਸਿੰਘ ਮਜੀਠੀਏ ਰਾਹੀਂ ਸਰਕਾਰਾਂ ਬਹੁਤ ਕੁਝ ਕਰਦੀਆਂ ਹਨਾ, ਸੋ ਆ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਅਸਲ ਉਹਨਾਂ ਤੋਂ ਬਚਣ ਲਈ ਉਹ ਬਿਕਰਮ ਸਿੰਘ ਮਜੀਠੀਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੁਹਿੰਮ ਆ ਜਿਹੜੀ ਚਲਾ ਰਹੇ ਸੀ, ਪਰ ਗ੍ਰਿਫਤਾਰੀ ਤੋਂ ਫੇਰ ਵੀ ਨਹੀਂ ਬਚ ਸਕੇ ਹਨਾ।
ਹੂੰ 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 ਜੀ। ਹੂੰ
ਜੇ ਇੱਕ ਆਪਾਂ ਕਹਿ ਸਕਦੇ ਚੁਟਕਲੇ ਸੁਣਾਉਣ ਵਾਲਿਆਂ ਨੂੰ 92 ਵੋਟਾਂ ਸੀਟਾਂ ਮਿਲ ਸਕਦੀਆਂ, ਤਾਂ ਇਹ ਤਾਂ ਖਾਲਸਾ ਪੰਥ ਦੀ ਅਕਾਲ ਤਖਤ ਸਾਹਿਬ ਨਾਲ ਜੁੜੀ ਹੋਈ ਸਿਧਾਂਤਕ ਵਿਵਸਥਾ ਹੈਗੀ ਆ, ਉਹਨੂੰ ਤਾਂ ਘੱਟੋ ਘੱਟ 60, 65, 70 ਸੀਟਾਂ ਤਾਂ ਮਿਲ ਸਕਦੀਆਂ।
ਹੂੰ ਜੀ। ਸਰਦਾਰ ਅਵਤਾਰ ਸਿੰਘ ਜੀ, RSS ਦਾ ਜਿਹੜਾ ਨਵਾਂ ਬਿਆਨ ਆਇਆ ਹੈ, ਪਹਿਲਾਂ ਵੀ ਇਹਨਾਂ ਦੇ ਕੁਝ ਲੀਡਰ ਨੇ ਉਹ ਇਸ ਤਰ੍ਹਾਂ ਕਹਿੰਦੇ ਸੁਣੇ ਗਏ ਨੇ, ਕਹਿੰਦੇ ਕਿ ਸੰਵਿਧਾਨ ਦੇ ਵਿੱਚੋਂ ਜਿਹੜਾ ਹੈ ਧਰਮ ਨਿਰਪੱਖ ਸ਼ਬਦ ਜਿਹੜਾ ਹੈ ਇਹ ਕੱਢਿਆ ਜਾਵੇ। ਇਹਦੇ ਨਾਲ ਸਮਾਜਵਾਦੀ ਤੇ ਵੀ ਜਿਹੜਾ ਹੈ ਸਵਾਲੀਆ ਚਿੰਨ੍ਹ ਉਹਨਾਂ ਨੇ ਲਗਾਇਆ ਹੈਗਾ ਹੈ। ਕੀ ਅਸਲ ਦਿੱਕਤ ਕੀ ਹੈਗੀ ਹੈ ਧਰਮ ਨਿਰਪੱਖ ਦੇ ਨਾਲ? ਫਿਰ ਕੀ ਉਹੀ ਗੱਲ ਜਾਂ ਕਨੈਕਸ਼ਨ ਹਿੰਦੂ ਰਾਸ਼ਟਰ ਵੱਲ ਨੂੰ ਜਾਣਾ ਚਾਹੁੰਦੇ ਹੋ?
ਹਾਂ ਹਾਂ ਬਿਲਕੁਲ ਬਿਲਕੁਲ। ਘੱਟ ਗਿਣਤੀ ਆ ਤੇ ਜ਼ਬਰ ਕਰਨ ਤੇ ਆਮ ਜਿਹੜੇ ਲੋਕ ਨੂੰ ਉਹ ਜਿਨ੍ਹਾਂ ਲੋਕਾਂ ਨੂੰ ਉਹ ਦੁਸ਼ਮਣ ਮਿੱਥ ਲੈਂਦੇ ਆ, ਦੁਸ਼ਮਣ ਹੈ ਨਹੀਂ ਉਹ ਲੋਕ, ਕੁਛ ਲੋਕਾਂ ਨੂੰ ਉਹ ਦੁਸ਼ਮਣ ਮਿੱਥ ਕੇ ਫਿਰ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਤੇ ਕਤਲੋ ਗਾਰਤ ਤੱਕ ਜਿਹੜੀ ਹੈਗੀ ਧਰਮ ਦੀ ਵਿਆਖਿਆ ਚੋਂ ਕਰਦੇ ਆ।
ਜੀ। ਹੂੰ ਹੂੰ
ਸੋ ਉਹ ਧਰਮ ਨੂੰ ਕਤਲੋ ਗਾਰਤ ਦੀਆਂ ਕਾਰਵਾਈਆਂ ਲਈ ਜਿਹੜਾ ਹੈਗਾ ਆਪਣੇ ਮੋਢੇ ਦੇ ਤੌਰ ਤੇ ਵਰਤਦੇ ਆ।
ਹੂੰ ਹੂੰ
ਇਸੇ ਕਰਕੇ ਉਹ ਕਹਿੰਦੇ ਆ ਵੀ ਧਰਮ ਨਿਰਪੱਖ ਸ਼ਬਦ ਤੇ ਸੋਸ਼ਲਿਸਟ ਹੈਗਾ ਵੀ equality in front of law, ਹਨਾ, ਵੀ ਸੰਵਿਧਾਨ ਔਰ ਕਾਨੂੰਨ ਦੇ ਸਾਹਮਣੇ ਸਾਰਿਆਂ ਨੂੰ ਇਕੁਐਲਿਟੀ ਦਾ ਘੱਟੋ ਘੱਟ ਸੰਵਿਧਾਨ ਵਿੱਚ ਲਿਖਿਆ ਤਾਂ ਹੋਇਆ ਨਾ, ਬੇਸ਼ੱਕ ਉਹ ਮਿਲਦਾ ਨਹੀਂ ਮਿਲਦਾ ਉਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ ਜੀ। ਉਹਨੂੰ ਫੋਲੋ ਹੁੰਦਾ ਜਾਂ ਨਹੀਂ ਹੁੰਦਾ? ਜੀ ਜੀ। ਹੁਣ ਉਹ ਕਹਿੰਦੇ ਵੀ ਉੱਥੋਂ ਵੀ ਜੜੋਂ ਹੀ ਕੱਢ ਦਿਓ।
ਹਾਂ ਵੀ ਉਹ ਜੜੋਂ ਹੀ ਕੱਢ ਦਿਓ।
ਪੰਜ ਮੈਂਬਰੀ ਕਮੇਟੀ ਜੋ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਨ੍ਹਾਂ ਦੀ ਭਰਤੀ ਮੁਹਿੰਮ ਜਿਹੜੀ ਹੈ ਉਸ ਤੇ ਆਪਾਂ ਕਹਿ ਲਈਏ ਕਿ ਅਜੇ ਭਾਵੇਂ ਚੱਲ ਰਹੀ ਹੈ, ਪਰ ਇੱਕ ਤਰੀਕੇ ਦੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਹੈ ਜੋ ਸਾਡੀ ਟਾਈਮ ਲਿਮਿਟ ਸੀ ਉਹ ਅਸੀਂ ਖਤਮ ਕਰ ਲਈ ਹੈ ਤੇ ਅਗਲੀਆਂ ਕਾਰਵਾਈਆਂ ਉਹਨਾਂ ਨੇ ਸ਼ੁਰੂ ਕੀਤੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਰੀਸੈਂਟਲੀ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਘਰੇ ਜਿਹੜੀ ਹੈ ਪੂਰੀ ਭਰਤੀ ਕਮੇਟੀ ਜਿਹੜੀ ਅੱਜ ਜਾ ਕੇ ਆਈ ਹੈ, ਕੀ ਕਹੋਗੇ ਉਸ ਤੇ?
ਹਾਂਜੀ ਹਾਂਜੀ, ਇਹ ਬਹੁਤ ਆਪਾਂ ਕਹਿ ਸਕਦੇ ਹਾਂ ਵੀ ਸਿੱਖ ਸਿਆਸਤ ਵਿੱਚ ਇੱਕ ਚੰਗਾ ਸ਼ਗਨ ਹੈ। ਅਸੀਂ ਵਾਰ-ਵਾਰ ਕਹਿ ਰਹੇ ਹੈਗੇ ਹਾਂ ਵੀ ਸਿੱਖ ਹੈ ਜਿਹੜੇ ਆਪਣੇ ਤੌਰ ਤੇ ਆਪਣੀਆਂ ਪੰਥਕ ਧਿਰਾਂ ਨੂੰ ਇਕੱਠਿਆਂ ਕਰਕੇ 60, 65 ਸੀਟਾਂ ਨੇ ਜਿਹੜੀਆਂ ਵਿਧਾਨ ਸਭਾ ਦੀਆਂ ਜਿੱਤ ਸਕਦੇ ਆ। ਸੋ ਇਹ ਇਕੱਲਾ ਸੀਟਾਂ ਜਿੱਤਣ ਤੱਕ ਨਹੀਂ ਸਾਡਾ ਮਨਸ਼ਾ, ਇੱਕ ਪੰਥ ਨੂੰ ਤੇ ਪੰਜਾਬ ਨੂੰ ਤੇ ਸਿੱਖਾਂ ਨੂੰ ਇੱਕ ਚੰਗੀ ਲੀਡਰਸ਼ਿਪ ਦੇਣ ਦਾ ਜਿਹੜਾ ਇੱਕ ਇੱਕ ਕਦਮ ਪੁੱਟਿਆ ਜਾਣਾ ਚਾਹੀਦਾ। ਸੋ ਆਪਾਂ ਇਹ ਵੀ ਨਹੀਂ ਕਹਿ ਰਹੇ ਵੀ ਪੰਜ ਮੈਂਬਰੀ ਭਰਤੀ ਕਮੇਟੀ ਵਿੱਚ ਸ਼ਾਮਲ ਜਾਂ ਉਹਨਾਂ ਨਾਲ ਜੁੜੇ ਹੋਏ ਸਾਰੇ ਮੈਂਬਰ ਦੁੱਧ ਧੋਤੇ ਨੇ, ਉਹਨਾਂ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ, ਕਮਜ਼ੋਰੀਆਂ ਨੇ, ਪਰ ਸਾਨੂੰ ਪਹਿਲਾ ਕਦਮ ਤਾਂ ਪੁੱਟਣਾ ਪੈਣਾ।
ਹੂੰ ਜੀ। ਹੂੰ ਹੂੰ ਹੂੰ
ਉਹਦੇ ਚੋਂ ਫਿਰ ਅੰਦਰੂਨੀ ਸੁਧਾਰ ਲਈ ਜਿਹੜੇ ਯੋਗ ਪੈਰਾਮੀਟਰਸ ਤੇ ਜਿਹੜਾ ਮੈਕੈਨਿਜ਼ਮ ਆ ਉਹ ਕ੍ਰੀਏਟ ਕੀਤਾ ਜਾ ਸਕਦਾ।
ਜੀ।
ਸੋ ਅੱਜ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਗਿਆ। ਸੋ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਨ ਨਾਲੋਂ ਸਾਨੂੰ ਲੱਗਦਾ ਆਪਣੀਆਂ ਪੰਥ ਦੀਆਂ ਧਿਰਾਂ ਨਾਲ ਸਮਝੌਤਾ ਕਰੋ।
ਮਤਲਬ ਉਹ ਸਾਰੀਆਂ ਧਿਰਾਂ ਜੇ ਇਕੱਠੀਆਂ ਹੋ ਜਾਣ ਤੇ ਕੁਛ ਨਾ ਕੁਛ ਹੋ ਸਕਦਾ ਜੀ।
ਹਾਂ, ਬਿਲਕੁਲ ਬਿਲਕੁਲ, ਹਾਂਜੀ ਨਾ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਆਪਣਾ ਆਧਾਰ ਹੈਗਾ, ਜਿਹੜੀ ਸਿੱਖ ਨੌਜਵਾਨੀ ਆ ਉਹ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਆ ਜੁੜੀ ਹੋਈ ਹੈ, ਅੱਜ ਵੀ ਵੱਡੀ ਪੱਧਰ ਤੇ ਜੁੜੀ ਹੋਈ ਆ।
ਹੂੰ ਜੀ।
ਬੇਸ਼ੱਕ ਬਿਕਰਮ ਸਿੰਘ ਮਜੀਠੀਏ ਰਾਹੀਂ ਸਰਕਾਰਾਂ ਬਹੁਤ ਕੁਝ ਕਰਦੀਆਂ ਹਨਾ, ਸੋ ਆ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਅਸਲ ਉਹਨਾਂ ਤੋਂ ਬਚਣ ਲਈ ਉਹ ਬਿਕਰਮ ਸਿੰਘ ਮਜੀਠੀਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੁਹਿੰਮ ਆ ਜਿਹੜੀ ਚਲਾ ਰਹੇ ਸੀ, ਪਰ ਗ੍ਰਿਫਤਾਰੀ ਤੋਂ ਫੇਰ ਵੀ ਨਹੀਂ ਬਚ ਸਕੇ ਹਨਾ।
ਹੂੰ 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 ਜੀ। ਹੂੰ ਹੂੰ ਹੂੰ
ਸੋ ਉਹ ਲਗਾਤਾਰ ਯਤਨ ਕਰ ਰਹੇ ਆ ਵੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਹਾਂ, ਆਪਾਂ ਪਹਿਲਾਂ ਵੀ ਕਿਹਾ ਵੀ ਸਿੱਖੀ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦਾ ਜੀਵਨ ਆ ਕੁਝ ਵੀ ਹੋ ਸਕਦਾ, ਉਹ ਰਿਹਾ ਹੋਏਗਾ।
ਜੀ ਜੀ। ਹੂੰ
ਹਾਂ, ਸੋ ਇਸ ਤਰ੍ਹਾਂ ਦਾ, ਸੋ ਇਹ ਇੱਕ ਵਧੀਆ ਜਿਹੜੀ ਹੈਗੀ ਆ ਪੋਜ਼ਿਟਿਵ ਡਿਵੈਲਪਮੈਂਟ ਹੈਗੀ ਆ। ਸੋ ਪਿਛਲੇ ਦਿਨੀ ਤੁਸੀਂ ਦੇਖੋ ਇਸੇ ਭਰਤੀ ਕਮੇਟੀ ਦੀ ਇੱਕ ਮੀਟਿੰਗ ਹੈ ਭਾਈ ਦਇਆ ਸਿੰਘ ਲਾਹੌਰੀਆ ਦੇ ਘਰ ਹੋਈ ਆ। ਸੋ ਮੇਰੇ ਖਿਆਲ 2-3 ਹਫ਼ਤੇ ਹੋਏ ਹੈਗੇ ਆ।
ਹੂੰ ਹੂੰ ਜੀ ਜੀ।
ਸੋ ਭਾਈ ਦਇਆ ਸਿੰਘ ਲਾਹੌਰੀਆ ਸਿੱਖ ਸੰਘਰਸ਼ ਦੇ ਮੋਢੀ ਜਰਨੈਲਾਂ ਵਿੱਚ ਉਹਨਾਂ ਨੇ ਖਾਲਸਾ ਪੰਥ ਦੀ ਅਜ਼ਮਤ ਔਰ ਆਜ਼ਾਦੀ ਲਈ ਜਿੰਨਾ ਕੁ ਸੇਵਾ ਕੀਤੀ ਹੈ, ਸੋ ਉਹਨੂੰ ਸਲਾਮ ਹੀ ਕਰਨਾ ਬਣਦਾ।
ਹੂੰ
ਸੋ ਸਾਡੇ ਮੁੱਢਲੇ ਜਰਨੈਲਾਂ ਵਿੱਚੋਂ ਤੇ ਵੱਡੇ ਜਰਨੈਲਾਂ ਵਿੱਚੋਂ ਉਹਨਾਂ ਦੇ ਘਰ ਹੋਈ ਹੈ। ਸੋ ਇਸ ਤਰ੍ਹਾਂ ਦੀਆਂ ਪੰਥਕ ਧਿਰਾਂ ਨੂੰ ਪੰਜ ਮੈਂਬਰੀ ਕਮੇਟੀ ਆ ਜੇ ਆਪਣੇ ਕਲਾਵੇ ਵਿੱਚ ਲੈਂਦੀ ਆ, ਉਹਨਾਂ ਨੂੰ ਭਰੋਸੇ ਵਿੱਚ ਲੈਂਦੀ ਹੈਗੀ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਜਾਂ ਉਹਨਾਂ ਦੀ ਸ਼ਖਸੀਅਤ ਜਾਂ ਉਹਨਾਂ ਦਾ ਜਿਹੜਾ ਇੱਕ ਤਰ੍ਹਾਂ ਨਾਲ ਸਿੱਖਾਂ ਵਿੱਚ ਸਤਿਕਾਰ ਹੈ।
ਹੂੰ
ਸੋ ਸਾਡੇ ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਸੋਰਸਸ ਆ ਉਹਦੇ ਤੋਂ ਸਾਨੂੰ ਇਹ ਪਤਾ ਲੱਗਿਆ, ਇਹਨਾਂ ਨੇ ਕਿਤੇ ਗੱਲ ਕੀਤੀ ਹੋਣੀ ਆ ਵੀ ਕੁਛ ਸਿੱਖ ਕਹਿ ਰਹੇ ਹੈਗੇ ਵੀ ਤੁਹਾਡਾ ਜਿਹੜੀ ਰਾਜਨੀਤੀ ਆ ਬਹੁਤ ਤੱਤੀ ਆ, ਵੀ ਤੁਸੀਂ ਬਹੁਤ ਗਰਮ ਨਾਅਰੇ ਮਾਰੇ ਆ ਜਾਂ ਕਿਸ ਤਰ੍ਹਾਂ ਕਰਿਆ।
ਹੂੰ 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 ਜੀ ਜੀ
ਉਹ ਕਹਿੰਦੇ ਵੀ ਉਹਨਾਂ ਦਾ ਸਾਨੂੰ ਇੱਕ ਮੈਸੇਜ ਆਇਆ, ਉਹਨਾਂ ਦੇ ਜਿਹੜੇ ਨਾਲ ਦੇ ਜਿਹੜੇ ਸਹਿਯੋਗੀ ਮੈਂਬਰ ਆ, ਕਿਤੇ ਨਾ ਕਿਤੇ ਸੋਰਸਸ ਤੋਂ ਪਤਾ ਲੱਗ ਜਾਂਦਾ।
ਜੀ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਬੇਸ਼ੱਕ ਮੈਂ ਰਾਜਨੀਤੀ ਗਰਮ ਨਾਅਰਿਆਂ ਨਾਲ ਕੀਤੀ ਹੈਗੀ ਆ, ਸੋ ਉਹਨੇ ਮੇਰੀ ਪਛਾਣ ਬਣਾਈ ਹੈਗੀ ਆ, ਪਰ ਜੇ ਅੱਜ ਖਾਲਸਾ ਪੰਥ ਦੀ ਲੀਡਰਸ਼ਿਪ ਮੈਨੂੰ ਇਹ ਬੇਨਤੀ ਕਰ ਦੇਵੇ ਵੀ ਹਲੇ ਸਾਡੀਆਂ ਲੱਤਾਂ ਵਿੱਚ ਇੰਨਾ ਭਾਰ ਨਹੀਂ ਹੈ ਵੀ ਅਸੀਂ ਇੰਨੀ ਤੱਤੀ ਰਾਜਨੀਤੀ ਕਰ ਸਕੇ, ਵੀ ਤੁਸੀਂ ਕੁਝ ਥੋੜਾ ਪਿਛਾਂਹ ਆ ਜਾਓ, ਤਾਂ ਮੈਂ ਆਪਣੇ ਵਿਚਾਰਾਂ ਨੂੰ ਦੁਬਾਰੇ ਰੀਡ ਕਰਨ ਦੀ ਦਾ ਹੋਏਗਾ ਵੀ ਮੈਂ ਕੋਈ ਐਬਸੋਲਿਊਟ ਲੀਡਰ ਨਹੀਂ ਹੈਗਾ, ਵੀ ਮੈਂ ਖਾਲਸਾ ਪੰਥ ਦੀ ਲੀਡਰਸ਼ਿਪ ਦੇ ਸਾਹਮਣੇ ਅੱਜ ਵੀ ਨਤਮਸਤਕ ਹੈਗਾ, ਵੀ ਮੈਂ ਥੋੜਾ ਪਿੱਛੇ ਹਟ ਸਕਦਾ ਹੈਗਾ, ਪਰ ਇਹ ਆ ਵੀ ਖਾਲਸਾ ਪੰਥ ਦੀ ਲੀਡਰਸ਼ਿਪ ਸੱਚੇ ਮਨੋਂ ਤੇ ਇਮਾਨਦਾਰੀ ਨਾਲ ਪੰਥਕ ਜਜ਼ਬੇ ਨੂੰ ਪਰਨਾਏ ਹੋਏ ਇੱਕ ਸਿਸਟਮ ਚੋਂ ਜੇ ਮੈਨੂੰ ਬੇਨਤੀ ਕਰਦੀ ਹੈ ਤਾਂ ਉਹ ਪਿੱਛੇ ਹਟ ਕੇ, ਤਾਂ ਕਿ ਪੰਥ ਦੀ ਏਕਤਾ ਜਿਹੜੀ ਬਣੀ ਰਹੇ।
ਹੂੰ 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 ਜੀ। ਹੂੰ ਰੀਡਿਫਾਈਨ ਕਰਨ ਲਈ ਤਿਆਰ ਹਾਂ। ਜੀ ਜੀ। ਹੂੰ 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 ਜੀ ਜੀ। ਹੂੰ
ਉਹਨਾਂ ਦੇ ਜਿਹੜੇ ਨੇੜਲੇ ਸਹਿਯੋਗੀ ਆ ਉਹਨਾਂ ਤੋਂ ਸਾਨੂੰ ਇਹ ਸੰਦੇਸ਼ ਮਿਲਿਆ।
ਜੀ।
ਸੋ ਇਹ ਚੰਗੀ ਗੱਲ ਹੈਗੀ ਹੈ। ਇਸ ਤਰ੍ਹਾਂ ਜੇ ਜਿਹੜੀਆਂ ਬਹੁਤ ਦੂਰੀਆਂ ਨੇ ਵਿਚਾਰਧਾਰਾ ਦੀਆਂ, ਉਹ ਜੇ ਥੋੜੀਆਂ ਘੱਟ ਹੋ ਜਾਣ, ਇੱਕ ਸਾਂਝੇ ਪਲੇਟਫਾਰਮ ਤੇ ਜਿਹੜੀ ਚੋਣ ਆ ਉਹ ਲੜ ਲਈ ਜਾਵੇ, ਤੇ ਕੱਲੀ ਚੋਣ ਨਹੀਂ, ਖਾਲਸਾ ਜੀ ਦੀ ਜਿਹੜੀ ਵਹੀਰ ਆ ਜਾਂ ਧਰਮ ਪ੍ਰਚਾਰ ਦਾ ਕਾਰਜ ਆ ਉਹ ਸ਼ੁਰੂ ਕਰਿਆ ਜਾਵੇ।
ਹੂੰ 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 ਜੀ, ਉਹ ਨਾਲ ਦੀ ਨਾਲ ਚੱਲਣਾ ਚਾਹੀਦਾ। ਜੀ।
ਸੋ ਇਸ ਤਰ੍ਹਾਂ ਇਹ ਇੱਕ ਚੰਗਾ ਸ਼ਗਨ ਹੈਗਾ।
ਹੂੰ
ਇਸ ਤਰ੍ਹਾਂ ਸਾਨੂੰ ਭਾਜਪਾ ਵੱਲ ਜਾਣ ਨਾਲੋਂ ਆਪਣੇ ਸਿੱਖ ਵੀਰਾਂ ਨੂੰ ਗਲ ਨਾਲ ਲਾਉਣਾ ਚਾਹੀਦਾ, ਉਹਨਾਂ ਦੇ ਮਨ ਮੁਟਾਵ ਜਿਹੜੇ ਠੀਕ ਕਰਕੇ ਉਹਨਾਂ ਨੂੰ ਨਾਲ ਲੈ ਕੇ ਇੱਕ ਪੰਥਕ ਜਥੇਬੰਦੀ, ਸਿੱਖ ਟਰੂਲੀ ਸਿੱਖ ਜਥੇਬੰਦੀ ਆ, ਉਹ ਕ੍ਰੀਏਟ ਕਰਨੀ ਚਾਹੀਦੀ ਆ। ਕਿਸੇ ਦੇ ਡਿਪੈਂਡ ਹੋਣ ਦੀ ਲੋੜ ਨਹੀਂ। ਗੁਰੂ ਮਹਾਰਾਜ ਤੇ ਖਾਲਸਾ ਪੰਥ ਜੇ ਇੱਕ ਆਪਾਂ ਕਹਿ ਸਕਦੇ ਚੁਟਕਲੇ ਸੁਣਾਉਣ ਵਾਲਿਆਂ ਨੂੰ 92 ਵੋਟਾਂ ਸੀਟਾਂ ਮਿਲ ਸਕਦੀਆਂ, ਤਾਂ ਇਹ ਤਾਂ ਖਾਲਸਾ ਪੰਥ ਦੀ ਅਕਾਲ ਤਖਤ ਸਾਹਿਬ ਨਾਲ ਜੁੜੀ ਹੋਈ ਸਿਧਾਂਤਕ ਵਿਵਸਥਾ ਹੈਗੀ ਆ, ਉਹਨੂੰ ਤਾਂ ਘੱਟੋ ਘੱਟ 60, 65, 70 ਸੀਟਾਂ ਤਾਂ ਮਿਲ ਸਕਦੀਆਂ ਹੈਗੀਆਂ।
ਹੂੰ ਜੀ ਜੀ ਬਿਲਕੁਲ ਜੀ, ਦੇਖਦੇ ਹਾਂ ਔਰ ਉਮੀਦ ਇਹੀ ਕਰਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੀਆਂ ਕੌਮ ਦੀਆਂ ਜਥੇਬੰਦੀਆਂ ਨੇ ਆਪਸ ਦੇ ਵਿੱਚ ਰਲ ਕੇ ਜਿਹੜੀਆਂ ਚਾਹੇ ਕੋਈ ਵੀ ਚੋਣਾਂ ਹੋਣ ਜਾਂ ਹੋਰ ਵੀ ਹੋਣ ਮੁਹਿੰਮਾਂ ਹੋਣ, ਉਹ ਰਲ ਕੇ ਜਿਹੜੀਆਂ ਲੜੀਆਂ ਜਾਣ ਤਾਂ ਕਿ ਉਹਦੀ ਜਿਹੜੀ ਆਊਟਪੁੱਟ ਹੈ ਉਹ ਆ ਸਕੇ। ਸਰਦਾਰ ਅਵਤਾਰ ਸਿੰਘ ਜੀ, RSS ਦਾ ਜਿਹੜਾ ਨਵਾਂ ਬਿਆਨ ਆਇਆ ਹੈ, ਪਹਿਲਾਂ ਵੀ ਇਹਨਾਂ ਦੇ ਕੁਝ ਲੀਡਰ ਨੇ ਉਹ ਇਸ ਤਰ੍ਹਾਂ ਕਹਿੰਦੇ ਸੁਣੇ ਗਏ ਨੇ, ਕਹਿੰਦੇ ਕਿ ਸੰਵਿਧਾਨ ਦੇ ਵਿੱਚੋਂ ਜਿਹੜਾ ਹੈ ਧਰਮ ਨਿਰਪੱਖ ਸ਼ਬਦ ਜਿਹੜਾ ਹੈ ਇਹ ਕੱਢਿਆ ਜਾਵੇ। ਇਹਦੇ ਨਾਲ ਸਮਾਜਵਾਦੀ ਤੇ ਵੀ ਜਿਹੜਾ ਹੈ ਸਵਾਲੀਆ ਚਿੰਨ੍ਹ ਉਹਨਾਂ ਨੇ ਲਗਾਇਆ ਹੈਗਾ ਹੈ। ਕੀ ਅਸਲ ਦਿੱਕਤ ਕੀ ਹੈਗੀ ਹੈ ਧਰਮ ਨਿਰਪੱਖ ਦੇ ਨਾਲ? ਫਿਰ ਕੀ ਉਹੀ ਗੱਲ ਜਾਂ ਕਨੈਕਸ਼ਨ ਹਿੰਦੂ ਰਾਸ਼ਟਰ ਵੱਲ ਨੂੰ ਜਾਣਾ ਚਾਹੁੰਦੇ ਹੋ?
ਹਾਂ, ਬਿਲਕੁਲ ਬਿਲਕੁਲ। ਸੋ ਉਹਨਾਂ ਦਾ ਜਿਹੜਾ ਹੈਗਾ ਇਹ ਐਮਰਜੈਂਸੀ ਦੇ ਸੰਬੰਧ ਵਿੱਚ ਆਇਆ ਹੈਗਾ। ਸੋ ਉਹ ਕਹਿੰਦੇ ਵੀ ਧਰਮ ਨਿਰਪੱਖ ਸ਼ਬਦ ਤੇ ਸੋਸ਼ਲਿਸਟ ਸ਼ਬਦ ਆ ਜਿਹੜਾ ਉਹ ਕੱਢ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੇ ਆਪਾਂ ਨੂੰ ਪਤਾ ਮਨਸ਼ੇ ਕੀ ਨੇ। ਉਹ ਭਾਰਤ ਨੂੰ ਕੋਈ ਮਲਟੀਕਲਚਰਲ ਜਾਂ ਮਲਟੀਨੈਸ਼ਨਲ ਕੰਟਰੀ ਦੇ ਤੌਰ ਤੇ ਨਹੀਂ ਦੇਖਦੇ।
ਹੂੰ
ਸੋ ਉਹ ਭਾਰਤ ਨੂੰ ਜਿਹੜਾ ਹੈਗਾ ਇੱਕ ਹਿੰਦੂ ਰਾਸ਼ਟਰ ਦੇ ਜਿਹੜੇ ਸੈਂਟਰਲਾਈਜ਼ਡ ਮੁਲਕ ਦੇ ਤੌਰ ਤੇ ਦੇਖਦੇ ਆ। ਇਸੇ ਕਰਕੇ ਉਹ ਕਹਿ ਰਹੇ ਵੀ ਧਰਮ ਨਿਰਪੱਖ ਜਿਹੜਾ ਸੈਕੂਲਰਿਜ਼ਮ ਹੈਗਾ ਉਹਨੂੰ ਕੱਢ ਦਿੱਤਾ ਜਾਵੇ।
ਹੂੰ ਹੂੰ
ਬੇਸ਼ੱਕ ਉਹ ਸੈਕੂਲਰਿਜ਼ਮ ਦੀ ਵਿਆਖਿਆ ਇਹ ਕਰਦੇ ਆ ਵੀ ਇਹ ਧਰਮਾਂ ਤੋਂ ਤੋੜਦਾ, ਧਰਮ ਦੀ ਪਰੰਪਰਾ ਤੋਂ ਤੋੜਦਾ, ਪਰ ਧਰਮ ਹੈਗਾ ਜਿਹੜਾ RSS ਲਈ ਕੋਈ ਅਸ਼ੁੱਧ ਸ਼ਬਦਾਂ ਵਿੱਚ ਜਿਹੜਾ ਹੈਗਾ ਉਹ ਧਰਮ ਨਹੀਂ ਹੈ।
ਹੂੰ ਹੂੰ ਜੀ
ਉਹ ਉਹਨਾਂ ਨੂੰ ਘੱਟ ਗਿਣਤੀ ਤੇ ਜ਼ਬਰ ਕਰਨ ਤੇ ਆਮ ਜਿਹੜੇ ਲੋਕ ਨੂੰ ਉਹ ਜਿਨ੍ਹਾਂ ਲੋਕਾਂ ਨੂੰ ਉਹ ਦੁਸ਼ਮਣ ਮਿੱਥ ਲੈਂਦੇ ਆ, ਦੁਸ਼ਮਣ ਹੈ ਨਹੀਂ ਉਹ ਲੋਕ, ਕੁਝ ਲੋਕਾਂ ਨੂੰ ਉਹ ਦੁਸ਼ਮਣ ਮਿੱਥ ਕੇ ਫਿਰ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਤੇ ਕਤਲੋ ਗਾਰਤ ਤੱਕ ਜਿਹੜੀ ਹੈਗੀ ਧਰਮ ਦੀ ਵਿਆਖਿਆ ਚੋਂ ਕਰਦੇ ਆ।
ਜੀ ਹੂੰ ਹੂੰ
ਸੋ ਉਹ ਧਰਮ ਨੂੰ ਕਤਲੋ ਗਾਰਤ ਦੀਆਂ ਕਾਰਵਾਈਆਂ ਲਈ ਜਿਹੜਾ ਹੈਗਾ ਆਪਣੇ ਮੋਢੇ ਦੇ ਤੌਰ ਤੇ ਵਰਤਦੇ ਆ।
ਹੂੰ ਹੂੰ
ਇਸੇ ਕਰਕੇ ਉਹ ਕਹਿੰਦੇ ਆ ਵੀ ਧਰਮ ਨਿਰਪੱਖ ਸ਼ਬਦ ਤੇ ਸੋਸ਼ਲਿਸਟ ਹੈਗਾ ਵੀ equality in front of law, ਹਨਾ, ਵੀ ਸੰਵਿਧਾਨ ਔਰ ਕਾਨੂੰਨ ਦੇ ਸਾਹਮਣੇ ਸਾਰਿਆਂ ਨੂੰ ਇਕੁਐਲਿਟੀ ਦਾ ਘੱਟੋ ਘੱਟ ਸੰਵਿਧਾਨ ਵਿੱਚ ਲਿਖਿਆ ਤਾਂ ਹੋਇਆ ਨਾ, ਬੇਸ਼ੱਕ ਉਹ ਮਿਲਦਾ ਨਹੀਂ ਮਿਲਦਾ ਉਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ ਜੀ, ਉਹਨੂੰ ਫੋਲੋ ਹੁੰਦਾ ਜਾਂ ਨਹੀਂ ਹੁੰਦਾ? ਜੀ ਜੀ, ਹੁਣ ਉਹ ਕਹਿੰਦੇ ਵੀ ਉੱਥੋਂ ਵੀ ਜੜੋਂ ਹੀ ਕੱਢ ਦਿਓ।
ਹਾਂ, ਵੀ ਉਹ ਜੜੋਂ ਹੀ ਕੱਢ ਦਿਓ। ਹੁਣ ਇਹ ਹੈਗਾ ਵੀ ਕਿਸੇ ਵੀ ਜਾਤ ਦਾ ਹੋਵੇ, ਧਰਮ ਦਾ ਹੋਵੇ, ਕਲਰ ਦਾ ਹੋਵੇ, ਉਹ ਇਕੁਐਲਿਟੀ ਬਿਫੋਰ ਲਾਅ ਹੈਗੀ ਹੈ ਨਾ, ਵੀ ਉਹਦੇ ਸਾਹਮਣੇ ਸਾਰਾ ਏਕਤਾ, ਵੀ ਕਿਸੇ ਨੌਕਰੀ 'ਚ ਭੇਦਭਾਵ ਨਹੀਂ ਹੋਵੇਗਾ, ਕਿਸੇ ਕਿਸਮ ਦੀ ਰਿਲੀਜੀਅਸ ਪ੍ਰੈਕਟਿਸ ਲਈ ਭੇਦਭਾਵ ਨਹੀਂ।
ਹੂੰ ਹੂੰ ਜੀ ਹੂੰ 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 ਜੀ
ਐਟ ਲੀਸਟ ਕਨਸਟੀਟਿਊਸ਼ਨ ਵਿੱਚ ਹੈਗਾ ਤਾਂ ਹੈਗਾ ਨਾ। ਉਹ ਇਹ ਵੀ ਕੱਢਣਾ ਚਾਹੁੰਦੇ ਆ ਵੀ ਬਿਲਕੁਲ ਐਬਸੋਲਿਊਟ ਚਾਈਨਾ ਵਾਂਗ ਤੇ ਰਸ਼ੀਆ ਵਾਂਗ ਐਬਸੋਲਿਊਟ ਤਾਕਤਾਂ ਸਾਡੇ ਕੋਲ ਆ ਜਾਣ।
ਹੂੰ ਹੂੰ ਜੀ,
ਸੋ ਐਮਰਜੈਂਸੀ ਦਾ ਵਿਰੋਧ ਕਰਦੇ ਆ, ਪਰ ਐਮਰਜੈਂਸੀ ਵਰਗਾ ਹੀ ਹਾਲਾਤ ਆ ਜਿਹੜਾ ਉਹ ਕਰਨੇ ਆ ਜਿਹੜੇ ਚਾਹੁੰਦੇ।
ਵਰਗੇ ਹਾਲਾਤ ਉਹ ਪੈਦਾ ਕਰਨ।